ਸੁਣ ਸੁਣ ਵੇ ਸੱਜਣ ਸੋਹਣਿਆ, ਸੁਣ ਇਹ ਰਮਜ਼ ਬਰੀਕ, ਪੜ੍ਹ ਪੜ੍ਹ ਵੇ ਸਾਡਾ ਹਲਫੀਆ ਤੇ ਪੜ੍ਹ ਕੇ ਕਰ ਤਸਦੀਕ। ਪੜ੍ਹ ਪੜ੍ਹ ਵੇ ਸਾਡਾ ਹਲਫੀਆ ਤੇ ਪੜ੍ਹ ਕੇ ਕਰ ਤਸਦੀਕ। ਮੰਨ ਮੰਨ ਵੇ ਸਾਡੀ ਰੂਹ ਦੀ, ਮੰਨ ਵੇ ਕਦੇ ਵਧੀਕ। ਮੰਨ ਮੰਨ ਵੇ ਸਾਡੀ ਰੂਹ ਦੀ, ਮੰਨ ਵੇ ਕਦੇ ਵਧੀਕ। ਤੱਕ ਤੱਕ ਵੇ ਹੋ ਕੇ ਕੋਲ ਤੂੰ, ਤੱਕ ਅੰਦਰਲੀ ਚੀਕ। ਤੱਕ ਤੱਕ ਵੇ ਹੋ ਕੇ ਕੋਲ ਤੂੰ, ਤੱਕ ਅੰਦਰਲੀ ਚੀਕ। ਮਿਲ ਮਿਲ ਵੇ ਜਾਨੋਂ ਪਿਆਰਿਆ, ਮਿਲ ਸਾਹੋਂ ਨਜ਼ਦੀਕ। ਮਿਲ ਮਿਲ ਵੇ ਜਾਨੋਂ ਪਿਆਰਿਆ, ਮਿਲ ਸਾਹੋਂ ਨਜ਼ਦੀਕ। ਰੰਗ ਰੰਗ ਵੇ ਸਾਡੀ ਸੁਰਤ ਨੂੰ, ਰੰਗ ਦੇ ਨੀ ਧੁਰ ਤੀਕ। ਰੰਗ ਰੰਗ ਵੇ ਸਾਡੀ ਸੁਰਤ ਨੂੰ, ਰੰਗ ਦੇ ਨੀ ਧੁਰ ਤੀਕ। ਟਿਕ ਟਿਕ ਵੇ ਅੰਤਹਿਕਰਨ ਵਿੱਚ, ਟਿਕ ਜਾ ਟੱਪ ਕੇ ਲੀਕ। ਬਣ ਬਣ ਵੇ ਸਾਡੇ ਪਿਆਰ ਦੀ, ਬਣ ਜਾ ਸੁਧੀ ਤਰੀਕ। ਸੁਧੀ ਤਰੀਕ ਜਿਹੜੀ ਚੰਦਰਮਾ ਵੱਧਦਾ ਹੀ ਰਹਿੰਦਾ ਜੀ, ਘਟਦਾ ਨਹੀਂ ਗਾ। ਬਣ ਬਣ ਵੇ ਸਾਡੇ ਪਿਆਰ ਦੀ, ਬਣ ਜਾ ਸੁਧੀ ਤਰੀਕ। ਰਹੂ ਰਹੂਗੀ ਮੇਰੇ ਲਾਡਵੇ, ਰਹੂ ਆਖਰ ਤੀਕ ਉਡੀਕ। ਠੀਕ ਹੈ ਜੀ, ਦੋ ਨਜ਼ਮਾਂ ਇਹ ਸੁਣਾਤੀਆਂ ਨੇ ਜੀ। ਅੱਜ ਕੱਲ੍ਹ ਮੁਹੱਬਤ।